ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਅੰਦਰ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਨਾਭੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕੇ ਦੇ ਵਰਕਰਾਂ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਸਾਬਕਾ ਮੰਤਰੀ surjit singh rakhra, nabha ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਨੇ ਜ਼ਿਲ੍ਹੇ ਦੇ ਨਵੇਂ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਹੈ। ਜਦੋਂ ਸਾਬਕਾ ਮੰਤਰੀ surjit singh rakhra ਨੂੰ ਕੇਜਰੀਵਾਲ ਦੇ ਵਰਕਰਾਂ ਵੱਲੋਂ ਸੱਤ ਅਪ੍ਰੈਲ ਨੂੰ ਭੁੱਖ ਹੜਤਾਲ ਕਰਨ ਦੇ ਬਾਰੇ ਪੁੱਛਿਆ ਗਿਆ ਤਾਂ ਰਖੜਾ ਨੇ ਕਿਹਾ ਕਿ ਜਦੋਂ ਆਪਦੇ ਘਰ ਨੂੰ ਅੱਗ ਲੱਗ ਜਾਂਦੀ ਹੈ ਉਦੋਂ ਹੀ ਪਤਾ ਲੱਗਦੀ ਹੈ, ਕਿਉਂਕਿ ਇਹਨਾਂ ਵੱਲੋਂ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਜਦੋਂ ਜੇਲ੍ਹ ਦੇ ਵਿੱਚ ਡੱਕਿਆ ਉਦੋਂ ਇਹ ਕਹਿੰਦੇ ਨੇ ਕਿ ਅਸੀਂ ਬਹੁਤ ਵਧੀਆ ਕੰਮ ਕੀਤਾ ਹੈ। ਜਦੋਂ ਹੁਣ ਸੰਜੇ ਸਿੰਘ ਦੀ ਜ਼ਮਾਨਤ ਹੋਈ ਹੈ ਉਦੋਂ ਇਹਨਾਂ ਵੱਲੋਂ ਲੱਡੂ ਵੰਡ ਕੇ ਜਸ਼ਨ ਮਨਾਏ ਗਏ। ਹੋਰ ਕੀ ਕਿਹਾ ਇਸ ਬਾਬਤ ਸੁਣ ਲੈਂਦੇ ਹਾਂ।
ਦੇਖੋ, ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਸਾਰੇ ਪੰਜਾਬ ਦੇ ਵਿੱਚ ਹੀ। ਅੱਜ ਨਾਭੇ ਦੇ ਵਿੱਚ ਇਹ ਮੀਟਿੰਗ ਰੱਖੀ ਹੈ। ਸਾਡੇ ਸਾਰੇ ਅਹੁਦੇਦਾਰ ਸਾਹਿਬਾਨ, ਸਾਰੇ ਹਲਕਾ ਇੰਚਾਰਜ, ਸਾਡੇ ਐਸਜੀਪੀਸੀ ਦੇ ਮੈਂਬਰ ਸਤਿੰਦਰ ਸਿੰਘ ਟੌਹੜਾ, ਖੋਖ ਸਾਹਿਬ ਤੇ ਸਾਰੇ ਜਾਣੇ ਆਏ ਨੇ। ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ, ਬਹੁਤ ਬੜਾ ਇਕੱਠ ਹੈ ਤੇ ਅੱਜ ਉਹਦੀ ਮੀਟਿੰਗ ਹੈ ਤੇ ਸਾਰਿਆਂ ਨੂੰ ਸਨਮਾਨ ਵੀ ਦਿੱਤਾ ਗਿਆ ਤੇ ਉਹ ਪੰਜਾਬ ਬਚਾਓ ਯਾਤਰਾ ਦੇ ਤਹਿਤ ਸਾਰਿਆਂ ਨੇ ਦਸ ਤਰੀਕ ਨੂੰ ਇਹ ਯਾਤਰਾ ਸਾਡੀ ਆਉਣੀ ਹੈ। ਸਾਹ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਆਉਣਗੇ। ਤੋਂ ਇਹ ਯਾਤਰਾ ਇੱਕ ਰਿਕਾਰਡ ਤੋੜ ਯਾਤਰਾ ਹੋਊਗੀ। ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਤਕਰੀਬਨ ਸੱਤ ਅੱਠ ਸੀਟਾਂ ਤੇ ਤੇ ਕਬਜ਼ਾ ਕਰਨਾ ਹੈ। ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਇਹ ਨਹੀਂ ਹੈ ਵੀ ਕਿਸੇ ਪਾਰਟੀ 'ਚ ਫੜ ਕੇ ਲਿਆ ਰਿਹਾ, ਔਰ ਉਹ ਵਰਕਰਾਂ ਨੂੰ ਲਿਆ ਰਿਹਾ ਜਿਹੜੇ ਪੂਰੇ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੰਮ ਕਰਦੇ ਨੇ। ਤੁਸੀਂ ਦੇਖਿਓ, ਜਦੋਂ ਪਟਿਆਲੇ ਕਦੇ ਕੈਂਡੀਡੇਟ ਦਾ ਅਨਾਉਂਸ ਹੋਇਆ, ਇੱਕ ਵਾਰੀ ਲੋਕਾਂ ਦੇ ਵਿੱਚ ਇਹ ਹੋ ਜਾਣਾ ਵੀ ਯਾਰ ਇੱਦਾਂ ਦਾ ਕੈਂਡੀਡੇਟ ਕਿਤੇ ਦੇਖਿਆ ਹੀ ਨਹੀਂ, ਇੰਨਾ ਵਧੀਆ ਕੈਂਡੀਡੇਟ ਤੁਹਾਨੂੰ ਦੇ ਰਹੇ ਹਾਂ।
ਦੂਜੀਆਂ ਪਾਰਟੀਆਂ ਬਾਹਰ।
ਬੰਦੇ ਤੇ ਵਿਸ਼ਵਾਸ ਹੀ ਹੈ ਨਹੀਂ, ਉਹਨਾਂ ਨੂੰ ਆਪਣੇ ਬੰਦਿਆਂ ਤੇ ਵਿਸ਼ਵਾਸ ਹੈ ਨਹੀਂ। ਦੂਜੀਆਂ ਪਾਰਟੀਆਂ ਲਿਆ ਕੇ ਦੂਜੇ ਉਹ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਠੱਗੀਆਂ ਮਾਰੀਆਂ ਹੋਈਆਂ ਨੇ, ਜਿਹਦੀ ਹੱਥ ਲਾਉਂਦੇ ਨੇ ਠੱਗੀਆਂ ਮਾਰੀਆਂ ਹੋਈਆਂ ਨੇ। ਉਹ ਕਹਿੰਦੇ ਹੁਣ ਇਹ ਕਰੋ ਵੀ ਆਪਣੀਆਂ ਛੱਡ ਦਿਓ ਤੇ ਦੂਜੀਆਂ ਪਾਰਟੀਆਂ ਲਿਆ ਕੇ ਖੜ੍ਹੇ। ਜਿਹੜੀ ਭੁੱਖ ਹੜਤਾਲ ਕਰ ਰਹੀ aam ਆਦਮੀ ਪਾਰਟੀ, ਉਹ ਰੋਜ਼ ਇੱਥੇ ਕਾਂਗਰਸ ਵਾਲਿਆਂ ਨੂੰ ਫੜ ਕੇ ਅੰਦਰ ਕਰ ਰਹੇ ਨੇ। ਜਦੋਂ ਉਹ ਫੜਦੇ ਨੇ ਉਦੋਂ ਕਹਿੰਦੇ ਬਹੁਤ ਵਧੀਆ ਕਰ ਰਹੇ ਹਾਂ ਅਸੀਂ। ਜੇ ਆਪਣੀ ਵਾਰੀ ਆ ਗਈ, ਕਿੰਨੀ ਵਾਰ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਫੜਿਆ ਉਹਨਾਂ ਨੇ, ਤੇ ਦੱਸੋ ਅੱਠ ਵਾਰ ਸੰਮਣ ਆਏ ਨੇ। ਉਹਨਾਂ ਦੀ ਡਿਊਟੀ ਬਣਦੀ ਪਹਿਲੇ ਦਿਨ ਜਾਂਦੇ। ਜੇ ਉਹਨਾਂ ਨੂੰ ਕੋਈ ਬਹੁਤਾ ਡਰ ਸੀ, ਕੋਰਟ ਦੀ ਉਹ ਸਪੋਰਟ ਲੈਂਦੇ। ਸਪੋਰਟ ਲੈ ਕੇ ਕਹਿੰਦੇ ਕਿ ਜੀ ਸਾਨੂੰ ਕੋਈ ਤੁਸੀਂ ਬੰਦਾ ਦੇ ਦਿਓ ਨਾਲ ਬੈਠੇ ਸਾਡੇ, ਮੈਂ ਜੋ ਵੀ ਹੈ ਉਹ ਸਾਰਾ ਕੁਝ ਦੱਸ ਦੇਣਾ। ਪਰ ਉਹ ਤਾਂ ਜਾਣ ਤੋਂ ਹੀ ਘਬਰਾਉਂਦੇ ਰਹੇ। ਅੱਠਵੀਂ ਵਾਰ ਜਾ ਕੇ ਪੇਸ਼ ਹੋਏ ਨੇ। ਤੋ ਅੱਜ ਆਪਣੇ ਵਾਰ ਨੂੰ ਤਾਂ ਭੁੱਖ ਹੜਤਾਲ ਕਰ ਰਹੇ ਨੇ ਤੇ ਲੋਕਾਂ ਦੇ ਉੱਤੇ ਕਰਦੇ ਸੀ। ਜੇ ਦੇਖੀਏ ਜ਼ਮਾਨਤ ਕਿਹਦੀ ਨਹੀਂ ਹੋਈ? ਜ਼ਮਾਨਤ ਤਾਂ ਹਰ ਬੰਦੇ ਦੀ ਹੋਈ ਆ। ਕੱਲ੍ਹ ਉਹਨਾਂ ਨੇ ਕਿੱਡੇ ਕਿੱਡੇ ਬੜੇ ਜਸ਼ਨ ਮਨਾਏ ਨੇ ਕਿ ਜੀ ਜ਼ਮਾਨਤ ਹੋ ਗਈ। ਜ਼ਮਾਨਤ ਤਾਂ ਅਖੀਰ ਨੂੰ ਹੋਣੀ ਹੁੰਦੀ ਹੈ ਨਾ, ਜ਼ਮਾਨਤ ਤਾਂ ਨਹੀਂ। ਇਹਨਾਂ ਨੇ ਜਿੰਨੇ ਬੰਦੇ ਫੜੇ ਸੀ ਕਿ ਉਹਨਾਂ ਦੀ ਜ਼ਮਾਨਤ ਨਹੀਂ ਹੋਈ? ਹਰ ਬੰਦੇ ਦੀ ਜ਼ਮਾਨਤ ਹੋਈ ਹੈ। ਸੋ ਆਪਣੀ ਵਾਰ ਨੂੰ ਉਹ ਜਿਵੇਂ ਆਪਾਂ ਕਹਿੰਦੇ ਵੀ ਦੂਜੇ ਦੇ ਘਰ ਨੂੰ ਅੱਗ ਲੱਗੀ ਹੋਈ ਤਾਂ ਅੱਗ ਹੁੰਦੀ ਹੈ ਤੇ ਆਪਣੇ ਘਰ ਨੂੰ ਬਸੰਤ ਵਾਲੀ ਗੱਲ ਹੋ ਜਾਂਦੀ ਹੈ ਤੇ ਦੂਜੇ ਦੇ ਘਰ ਨੂੰ ਸਾਰਾ ਕੁਝ ਚੰਗਾ ਲੱਗਦਾ ਹੈ।
ਸੋ ਇਹਨਾਂ ਨੂੰ ਤਾਂ ਦੂਜੇ ਦੇ ਘਰ ਤਾਂ ਬਸੰਤਰ ਲੱਗਦਾ ਤੇ ਆਪਣੇ ਘਰ ਨੂੰ ਫਿਰ ਅੱਗ ਲੱਗਦੀ ਹੈ ਇਹਨਾਂ ਨੂੰ।
ਨਾਲ ਬਹੁਤ ਭਾਰੀ ਬਲ ਮਿਲੇਗਾ, ਕਿਉਂਕਿ ਜਿਹੜੀ ਟੀਮ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। shiromani akali dal ਦੀ ਟੀਮ ਐਨੀ ਪਹਿਲਾਂ ਵੀ ਤਗੜੀ ਹੈ, ਬਿਨਾਂ ਅਹੁਦਿਆਂ ਤੋਂ ਵੀ ਤਿਆਰ ਤਗੜੀ ਸੀਗੀ, ਪਰ ਜਿਹੜੇ ਹੁਣ ਅਹੁਦੇਦਾਰੀਆਂ ਦਿੱਤੀਆਂ ਨੇ ਉਹਦੇ ਨਾਲ shiromani akali dal ਦੀ ਟੀਮ ਤਗੜੀ ਹੋਈ ਹੈ। ਦਸ ਤਰੀਕ ਨੂੰ ਸਾਡੇ ਹਲਕੇ ਵਿੱਚ ਯਾਤਰਾ ਆ ਰਹੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਜਿਹੜੀ ਲੈ ਕੇ ਚੱਲੇ ਨੇ, ਉਹ ਦਸ ਤਰੀਕ ਨੂੰ ਸਾਡੇ ਹਲਕੇ 'ਚ ਆ ਰਹੀ ਹੈ। ਉਹਦੀਆਂ ਸੰਬੰਧ ਉਹਦੀਆਂ ਤਿਆਰੀਆਂ ਸੰਬੰਧੀ ਅਸੀਂ ਇਹ ਮੀਟਿੰਗ ਰੱਖੀ ਸੀਗੀ। ਸੋ ਅਸੀਂ ਭਾਰੀ ਵੱਡਾ ਸਵਾਗਤ ਕਰਾਂਗੇ। ਸੋ ਆਉਣ ਵਾਲਾ ਜਿਹੜਾ ਸਮਾਂ shiromani akali dal ਦਾ ਲੋਕਾਂ ਨੂੰ ਨਜ਼ਰ ਆ ਰਿਹਾ ਤੇ ਲੋਕਾਂ ਨੇ ਇਰਾਦਾ ਬਣਾ ਲਿਆ ਕਿ shiromani akali dal ਦੀ ਜਿੱਤ ਕਰਾਉਣੀ ਹੈ। ਯਾਤਰਾ ਹੈ ਉਹਨੂੰ ਲੈ ਕੇ ਬਹੁਤ ਭਾਰੀ ਉਤਸ਼ਾਹ ਹੈਗਾ। ਕੱਲੇ ਕੱਲੇ ਪਿੰਡ ਦੇ ਵਿੱਚ ਅਸੀਂ ਜਾ ਰਹੇ ਹਾਂ, ਟੀਮਾਂ ਸਾਡੀਆਂ ਬਣ ਚੁੱਕੀਆਂ ਨੇ, ਕੱਲੇ ਕੱਲੇ ਪਿੰਡ ਜਾਵਾਂਗੇ। ਸੋ ਭਾਰੀ ਉਤਸ਼ਾਹ ਹੋਏਗਾ। ਤਕਰੀਬਨ ਪੰਦਰਾਂ ਸੌ ਦੋ ਹਜ਼ਾਰ ਟਰੈਕਟਰ ਜਿਹੜਾ ਉਹ ਯਾਤਰਾ ਦੇ ਵਿੱਚ ਚੱਲੇਗਾ। ਇਹਦੇ ਵਿੱਚ ਵੱਡੇ ਗਿਣਤੀ ਵਿੱਚ ਲੋਕ ਆਉਣਗੇ।
ਪਲਾਨ ਕੀ ਰਹੂਗਾ ਜੀ ਇਹਦਾ?
ਪਲਾਨ ਇਹਦਾ ਰੂਟ ਯਾਤਰਾ ਜਿਹੜੀ ਹੈਗੀ ਆ, ਅਸੀਂ ਪਹਿਲਾਂ ਟੌੜੇ ਪਿੰਡ ਤੋਂ ਸ਼ੁਰੂ ਹੋਣੀ ਹੈ, ਟੌੜੇ ਪਿੰਡ ਤੋਂ ਹੋ ਕੇ ਫਿਰ ਭਾਦਸੋਂ ਆਉਣੀ ਹੈ, ਭਾਦਸੋਂ ਤੋਂ ਫਿਰ ਚਹਿਲ ਨੂੰ ਜਾਣੀ ਹੈ, ਚਹਿਲ ਤੋਂ ਬਾਅਦ ਚ ਇੱਧਰ ਭੋਜੋ ਮਾਜਰੀ ਹੁੰਦੇ ਹੋਏ, ਬਿਲਡਵਾਲ ਹੁੰਦੇ ਹੋਏ ਫਿਰ ਇੱਥੇ ਪਟਿਆਲਾ ਗੇਟ ਆ ਕੇ ਇਹਦਾ ਐਂਡ ਹੋਣਾ। ਪੰਜਾਬ ਮਕਸਦ ਜਿਹੜਾ ਹੈਗਾ ਸਾਡਾ ਇੱਕੋ ਹੀ ਹੈ ਕਿ ਪੰਜਾਬ ਪੰਜਾਬੀਆਂ ਦਾ। ਜਿਹੜੇ ਬਾਹਰਲੇ ਲੋਕ ਇਹ ਸਾਰੇ ਹੁਕਮ ਲੈ ਕੇ ਆਉਂਦੇ ਨੇ, ਉਹਨਾਂ ਨੂੰ ਅਸੀਂ ਬਿਲਕੁਲ ਪਸੰਦ ਨਹੀਂ ਕਰਦੇ। ਤੇ shiromani akali dal ਖੁਦ ਮੁਖਤਿਆਰ ਰਿਹਾ ਤੇ ਖੁਦ ਮੁਖਤਿਆਰੀ ਦਾ ਫੈਸਲਾ ਜਿਹੜਾ ਤਾਂ shiromani akali dal ਨੇ ਲਿਆ, ਉਸ ਗੱਲ ਦੀ ਸ਼ਲਾਘਾ ਸਾਰੇ ਜਗਤ ਵਿੱਚ ਹੈ।